तो ਮੇਰਾ ਜੋ ਜਾਤੀ ਹੈ, ਮੈਂ ਧਾਮੀ ਸਾਹਿਬ ਜਾਂ ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਾਂਗਾ, I can't ਸੇ ਵੀ ਕੁਝ ਆਪਾਂ ਕੁਝ 100 ਮੀਟਰ ਦਾ ਆਪਾਂ ਵਕਫਾ ਰੱਖ ਲਈਏ, ਕਿਉਂਕਿ ਕੋਈ ਡੈਫੀਨੇਸ਼ਨ ਹੋਣੀ ਚਾਹੀਦੀ ਹੈ ਨਾ। ਹੁਣ ਸਾਰੇ ਅੰਮ੍ਰਿਤਸਰ 'ਚ ਤੇ ਨਹੀਂ ਬੰਦ ਕਰਾ ਸਕਦੇ, ਲੇਕਿਨ ਜਿਹੜਾ 200 300 ਮੀਟਰ ਜੋ ਹੈ, ਉਹ ਪੁਲਿਸ should implement. ਜਿਹੜਾ ਵੀ ਇੱਕ ਆਪਾਂ ਇਹਦੀ ਅਦਬ ਕਰਨਾ ਵੀ 200 ਮੀਟਰ ਕਿੰਨਾ ਜਾਂ 300 ਮੀਟਰ, ਉਹ 200 ਮੀਟਰ ਹੈ, 200 ਮੀਟਰ ਪੁਲਿਸ ਇੰਪਲੀਮੈਂਟ ਕਰੇ। ਮੈਂ ਨਾਲ ਹਾਂ ਤੁਹਾਡੇ। ਮਸ਼ੀਨਾਂ ਦੋ ਜਿਹੜੀਆਂ ਆਟੋਮੈਟਿਕ ਉਹਨੂੰ ਸਕਸ਼ਨ ਔਰ ਸਾਰਾ ਉਹਨੂੰ ਗਰੂਮਿੰਗ ਕਰਦੀਆਂ, ਉਹ ਅਸੀਂ ਡੋਨੇਟ ਕਰ ਰਹੇ ਹਾਂ ਕਮਿਸ਼ਨਰ ਇੱਥੇ ਕਾਰਪੋਰੇਸ਼ਨ ਨੂੰ। ਦੇ ਵਿੱਚ ਇੱਕ ਤੇ ਲਿਫਟ ਨਹੀਂ ਚੱਲਦੀ ਤੇ ਉਹ ਬਜ਼ੁਰਗਾਂ ਨੂੰ ਬਹੁਤ ਉਹਦਾ ਸਾਹਮਣਾ ਕਰਨਾ ਪੈ ਰਿਹਾ, ਔਰ ਕੋਈ ਜਿਹੜੇ ਉੱਥੇ ਬੰਦੇ ਹੈ, ਉਹ ਇਹ ਮੌਕਾ ਪ੍ਰਸਤ ਬੰਦੇ 250 ਰੁਪਇਆ ਬਜ਼ੁਰਗਾਂ ਤੋਂ ਲੈ ਕੇ ਉਹਨੂੰ ਥੱਲੇ ਜਿਹੜਾ -2 3 ਤੋਂ ਗਰਾਊਂਡ ਤੇ ਛੱਡਦੇ ਆ। ਤੇ ਯਾਰ ਕੁਛ ਰਹਿਮ ਕਰੋ, ਜਿਹੜਾ ਬੰਦਾ ਮੱਥਾ ਟੇਕਣ ਆਇਆ। ਔਰ ਉਹ ਲਿਫਟਾਂ ਵੀ ਇਹ ਠੀਕ ਕਰਾ ਰਹੇ ਨੇ। ਤਾਂ ਕਮਿਸ਼ਨਰ ਸਾਹਿਬ ਨੇ ਕਹਿ ਦਿੱਤਾ ਵੀ ਜਿਹੜੀਆਂ ਸੜਕਾਂ Darbar Sahib ਆਉਂਦੀਆਂ, ਉਹ ਸੀਵਰੇਜ ਟੁੱਟੇ ਕਰਾ ਦਿਓ, ਜਿਹੜੀ ਅਪਰੋਚ ਰੋਡ ਕਰਾ ਦੇਣਗੇ। ਸਾਹਿਬ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਦੇ ਹਰਪ੍ਰੀਤ ਜੀ, ਧੋਤ ਸਾਹਿਬ, ਜਰਨੈਲ ਸਿੰਘ ਜੀ ਐਮਐਲਸੀ, ਜਿਹੜੇ ਇੱਥੇ ਕਾਉਂਸਲਰ ਨੇ, ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ, ਟੂਰਿਜ਼ਮ, ਸਾਰੇ ਡਿਪਾਰਟਮੈਂਟ, ਕਿਉਂਕਿ ਜਦੋਂ ਵੀ ਅਸੀਂ ਇੱਥੇ ਆਉਂਦੇ ਆ ਤੇ ਵੀਆਈਪੀਜ਼ ਲਈ ਤੇ ਇੱਕ ਇਹਨਾਂ ਨੇ ਰੂਟ ਬਣਾ ਰੱਖਿਆ, ਸਾਰੇ ਚੰਗੇ ਲਈ ਬਣਾ ਰੱਖਿਆ। ਇੱਕ ਭੀੜੀ ਜਿਹੀ ਗਲੀ ਚੋਂ ਪੁਲਿਸ ਦੀਆਂ ਗੱਡੀਆਂ ਸਾਨੂੰ ਵੀ ਜਦੋਂ ਵੀ ਕੋਈ ਮੰਤਰੀ ਆਉਂਦਾ ਉਦੋਂ ਲੈ ਆਉਂਦੇ ਆ। ਉਹ ਇੰਨਾ ਡਿਸਗ੍ਰੇਸਫੁਲ ਜਿਹਾ ਲੱਗਦਾ ਇੱਕ ਛੋਟੀ ਜਿਹੀ ਗਲੀ ਚੋਂ ਕਿਸੇ ਨੂੰ ਆਪਾਂ ਲਿਆਣਾ। ਤੇ ਹੈਰੀਟੇਜ ਵਾਕ ਆਪਣਾ ਬਣਾਇਆ ਸੀ ਬਹੁਤ ਸ਼ਿੱਦਤ ਨਾਲ, ਬੜਾ ਵਧੀਆ ਉਹਦੀ ਟੈਂਪਲੇਟ ਬਣੀ ਸੀ, ਲੇਕਿਨ ਉਸ ਤੋਂ ਬਾਅਦ ਮੇਨਟੇਨ ਨਹੀਂ ਹੋ ਪਾਇਆ। ਉਹਦੇ 'ਚ ਅਸੀਂ ਅੱਜ ਫੈਸਲਾ ਲਿਆ ਸਾਰਿਆਂ ਨੇ ਮਿਲ ਕੇ ਕਿ ਵੀ ਇੱਕ ਤੇ ਸਫਾਈ ਦੀਆਂ ਮਸ਼ੀਨਾਂ ਦੋ ਜਿਹੜੀਆਂ ਆਟੋਮੈਟਿਕ ਉਹਨੂੰ ਸਕਸ਼ਨ ਔਰ ਸਾਰਾ ਉਹਨੂੰ ਗਰੂਮਿੰਗ ਕਰਦੀਆਂ, ਉਹ ਅਸੀਂ ਡੋਨੇਟ ਕਰ ਰਹੇ ਹਾਂ ਕਮਿਸ਼ਨਰ ਇੱਥੇ ਕਾਰਪੋਰੇਸ਼ਨ ਨੂੰ, ਇਹ ਉਹਨੂੰ ਚਲਾਉਣਗੇ। ਪਲਾਂਟਰ ਲਗਾਏ ਜਾਣਗੇ ਹੋਰ ਉਹਨੂੰ ਬਿਊਟੀਫਾਈ ਕਰਨ ਲਈ। ਤੀਜਾ ਜਿਹੜਾ ਦੁਕਾਨ, ਜਿਹੜੇ ਸਾਡੇ ਭਰਾ ਨੇ ਵੀਰ, ਉਹਨਾਂ ਅੱਗੇ ਧੋਤ ਸਾਹਿਬ, ਨਿੱਜਰ ਸਾਹਿਬ ਦੀ ਟੀਮ, ਇਲੈਕਟਿਡ ਟੀਮ ਔਰ ਕਮਿਸ਼ਨਰ ਸਾਹਿਬ ਪੁਲਿਸ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਏਗੀ ਵੀ ਸੜਕ ਤੇ ਇਨਕਰੋਚਮੈਂਟ ਨਾ ਕਰੋ, ਸਮਾਨ ਨਾ ਵੇਚੋ। ਇਹ ਗੁਰੂ ਦਾ ਦਰ ਹੈ, ਤੁਸੀਂ ਆਪਣਾ ਰੋਜੀ ਰੋਟੀ ਚਲਾਓ, ਪਰ ਜੋ ਇੱਕ ਡਿਸਿਪਲਿਨ ਬਣਿਆ ਉਹ ਉੱਥੇ ਰਹਿ ਕੇ ਚਲਾਓ। ਗਾਹਕ ਨੇ ਆਪੇ ਆ ਜਾਣਾ, ਜਿਹੜਾ ਗਾਹਕ ਆ ਉਹਨੂੰ ਕੋਈ ਜ਼ਿਆਦਾ ਉਹਦੇ ਮੂੰਹ 'ਚ ਪਾਉਣ ਦੀ ਲੋੜ ਨਹੀਂ ਹੈ। ਜੇ ਤੁਸੀਂ ਕੋਈ ਕੁਲਫੀ ਜਾਂ ਕੋਈ ਵੇਚ ਰਹੇ ਹੋ, ਐਵਰੀਬਾਡੀ ਸੀਇੰਗ ਕਿ ਵੀ ਉਹਨੂੰ ਬਾਹਰ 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 footpath should be encroachment free. ਹੱਥ ਜੋੜ ਕੇ ਸਾਰੇ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ। ਫਿਰ ਬਜ਼ੁਰਗਾਂ ਲਈ ਇਹ ਨਹੀਂ, ਫਿਰ ਇਹ ਪੇਂਟ ਪਾਲਿਸ਼ ਨਹੀਂ ਹੋਇਆ, ਉਹ ਅਪਰੂਵਲ ਕਰ ਲਈ ਹੈ। ਮੈਂ ਕਿਹਾ ਇਹਨੂੰ ਸਾਰੇ ਇਹ ਜਿਹੜਾ ਹੈਰੀਟੇਜ ਵਾਕ ਹੈ, ਇਹਨੂੰ ਪੇਂਟ ਪਾਲਿਸ਼ ਆਪਾਂ ਸਾਲ ਚ ਕਰਾਈਏ, ਹੁਣ 15-20 ਦਿਨ ਚ ਹੋ ਜਾਏਗਾ। ਫਿਰ ਜਿਹੜੇ ਸੀਨੀਅਰ ਆਪਣੇ ਸਿਟੀਜ਼ਨ ਹੈ, ਪਾਰਕਿੰਗ ਦੇ ਵਿੱਚ ਕੁਝ ਫੈਸਲੇ ਲਏ ਗਏ ਕਿ ਪਾਰਕਿੰਗ ਦੇ ਵਿੱਚ ਇੱਕ ਤੇ ਲਿਫਟ ਨਹੀਂ ਚੱਲਦੀ ਤੇ ਉਹ ਬਜ਼ੁਰਗਾਂ ਨੂੰ ਬਹੁਤ ਉਹਦਾ ਸਾਹਮਣਾ ਕਰਨਾ ਪੈ ਰਿਹਾ। ਔਰ ਕੋਈ ਜਿਹੜੇ ਉੱਥੇ ਬੰਦੇ ਹੈ, ਉਹ ਇਹ ਮੌਕਾ ਪ੍ਰਸਤ ਬੰਦੇ 250 ਰੁਪਇਆ ਬਜ਼ੁਰਗਾਂ ਤੋਂ ਲੈ ਕੇ ਉਹਨੂੰ ਥੱਲੇ ਜਿਹੜਾ -2 3 ਤੋਂ ਗਰਾਊਂਡ ਤੇ ਛੱਡਦੇ ਆ। ਤੇ ਯਾਰ ਕੁਛ ਰਹਿਮ ਕਰੋ, ਜਿਹੜਾ ਬੰਦਾ ਮੱਥਾ ਟੇਕਣ ਆਇਆ। ਔਰ ਉਹ ਲਿਫਟਾਂ ਵੀ ਇਹ ਠੀਕ ਕਰਾ ਰਹੇ ਨੇ ਔਰ ਆਟੋਮੇਟਿਡ ਮਸ਼ੀਨ, ਕਿਉਂਕਿ ਉੱਥੇ ਬੰਦੇ ਗਏ, ਉਹ ਕਹਿੰਦੇ ਜੀ ਇੱਕ ਇੱਕ ਘੰਟਾ ਲੱਗ ਜਾਂਦਾ ਉਹ ਗੱਡੀ ਕੱਢਦੇ ਆ, ਅੱਧਾ ਘੰਟਾ। ਅੱਜ ਕੱਲ੍ਹ ਤੁਹਾਨੂੰ ਪਤਾ ਸਭ ਨੂੰ ਰੁਝੇਵੇਂ ਨੇ। ਉਹ ਕਮਿਸ਼ਨਰ ਸਾਹਿਬ ਨੇ ਐਗਰੀ ਕੀਤਾ ਕਿ ਆਟੋਮੈਟਿਡ ਮਸ਼ੀਨ ਲੱਗ ਜਾਏਗੀ, ਉਹ ਪਾਓ ਪਰਚੀ ਤੇ ਉਹ ਹੋ ਜਾਏਗਾ। ਉਦੋਂ ਬਾਅਦ ਜਿਹੜੇ ਬਜ਼ੁਰਗ ਆਉਂਦੇ ਨੇ, ਉਹਨਾਂ ਲਈ ਗੋਲਫ ਕਾਰਟ ਇਹਨਾਂ ਨੇ ਕਿਹਾ, ਤੇ ਦੋ ਗੋਲਫ ਕਾਰਟਾਂ ਤੇ ਜਿਹੜੇ ਬੈਟਰੀ ਆਪਰੇਟਡ ਵੀਲ ਚੇਅਰ ਹੈ, ਉਹ ਅਸੀਂ ਭਿਜਵਾ ਰਹੇ ਹਾਂ। ਇਹ ਸਾਰਾ ਕੁਝ ਕਮਿਸ਼ਨਰੇਟ ਜਿਹੜਾ ਕਮਿਸ਼ਨਰ ਸਾਹਿਬ ਹੀ ਉਹਨੂੰ ਕੋਆਰਡੀਨੇਟ ਕਰਨਗੇ। ਰਾਤ ਨੂੰ ਪਤਾ ਲੱਗਿਆ ਕਿ ਵੀ ਇਹ ਇੱਥੇ ਟੂਰਿਸਟ ਸਪੌਟ ਬਣ ਜਾਂਦਾ, ਲੋਕ ਫੋਟੋ ਖਿੱਚ ਰਹੇ। It's not a tourist spot. Guru Maharaj ਦਾ, ਗੁਰੂ ਰਾਮਦਾਸ ਜੀ ਦਾ ਇਹ ਘਰ ਹੈ। ਆਪਾਂ ਇੱਕ ਡਿਸਿਪਲਨ ਦੇ ਨਾਲ ਰਹਿਣਾ ਹੈ। ਜਿਹੜਾ ਉੱਥੇ ਵੀ ਇਹ ਪੁਲਿਸ ਬੀਟ ਲਾ ਰਹੇ ਆ ਤਾਂ ਕਿ ਸ਼ਾਮ ਨੂੰ ਇਹ ਕੋਈ ਟੂਰਿਸਟ ਜਾਂ ਮੌਜ ਮਸਤੀ ਦਾ ਸੈਂਟਰ ਨਹੀਂ ਹੈ। ਹਾਂ, ਤੁਸੀਂ ਆਰਾਮ ਨਾਲ ਆਓ, ਖਾਓ, ਪੀਓ, ਪਰ ਗੁਰੂ ਮਹਾਰਾਜ ਦੀ ਮਰਿਆਦਾ, ਕੀਰਤਨ ਦੀ ਆਵਾਜ਼ ਉੱਥੋਂ ਤੱਕ ਜਾਂਦੀ ਹੈ। ਇਹ ਸਾਰਾ ਜਿਹੜਾ ਹੈਰੀਟੇਜ ਹੈ, ਛੱਜੇ ਦੇਖਿਆ ਬਹੁਤ ਪੁਰਾਣੇ ਹੋ ਗਏ, ਉਹ ਵੀ ਰਿਪੇਅਰ ਹੋਣਗੇ। ਜਿੱਥੇ ਜਿੱਥੇ ਛੱਜੇ ਉਹ ਨਹੀਂ ਹੈਗੇ, ਉਹ ਇਹਨਾਂ ਨੇ ਕਿਹਾ ਉੱਥੇ ਇੰਪਰੂਵ ਹੋਣਗੇ। ਜਲਿਆਂ ਵਾਲੇ ਬਾਗ ਦੇ ਬਾਹਰ ਵੀ ਟੀਨ ਲੱਗਿਆ, ਉੱਥੇ ਵੀ ਆ ਰਹੀ। ਮਤਲਬ ਸਾਰਾ ਆਪਾਂ ਕੋਸ਼ਿਸ਼ ਕਰਨੀ ਹੈ ਰਲ ਮਿਲ ਕੇ ਸਾਧ ਸੰਗਤ ਨੇ। ਗੁਰੂ ਨਾਨਕ ਨਾਮ ਲੇਵਾ ਦਾ ਇਹ ਕੋਈ ਐਸਾ ਸੈਲਫਿਸ਼ ਕੰਮ ਨਹੀਂ ਹੈ ਕਿ ਇਹ ਹੈਰੀਟੇਜ ਵਾਕ ਨੂੰ ਖੂਬਸੂਰਤ ਬਣਾਈਏ। ਔਰ ਨਾਲ ਹੀ ਮੈਂ ਜਿੰਨੇ ਵੀ ਮੰਤਰੀਗਣ ਔਰ ਜੱਜਿਸ ਜਾਂ ਕੋਈ ਵੀ ਵੀਆਈਪੀ ਆਉਂਦਾ ਹੈ, ਉਹ ਇਧਰੋਂ ਆਏ ਤਾਂ ਕਿ ਉਸ ਬੰਨੇ ਉਸ ਭਾਣੇ ਉਹਦੇ ਕਰਕੇ ਜਿਹੜੀ ਇਹ ਸਫਾਈ ਰਹੇਗੀ। ਜੇ ਪੁਲਿਸ ਨੂੰ ਪਤਾ ਹੈ ਵੀ ਪਰਸੋਂ ਮਿਨਿਸਟਰ ਸਾਹਿਬ ਆ ਰਹੇ ਆ, ਤਰਸੋਂ ਜੱਜ ਆ ਰਿਹਾ, ਡੀਸੀ ਆ ਰਿਹਾ, ਜੋ ਆ ਰਿਹਾ, ਜਾਂ ਦਿੱਲੀਓਂ ਕੋਈ ਵੀਆਈਪੀ ਆ ਰਿਹਾ, ਜਿਵੇਂ ਅੱਜ ਕਾਫੀ ਸਫਾਈ ਦੇਖਣ ਨੂੰ ਮਿਲੀ, ਉਧਰੋਂ ਆਪਾਂ 5-7 ਮਿੰਟ ਦਾ ਰਸਤਾ, ਗੱਡੀ ਖੜੀ ਕਰੀਏ, ਉਧਰੋਂ ਆਪਾਂ ਸੰਗਤ ਦੇ ਨਾਲ ਸੰਗਤੀ ਰੂਪ ਚ ਦਰਸ਼ਨ ਕਰੀਏ ਤੇ ਇਹ ਸਾਰਾ ਸੁਖਾਵਾਂ ਔਰ ਬੜਾ ਜਿਹੜਾ ਦਰਸ਼ਨਾਤਮਕ ਮਾਹੌਲ, ਇਹਦਾ ਹੈਰੀਟੇਜ ਜੋ ਇਹਦੇ ਪਿੱਛੇ ਸੋਚ ਸੀ ਬਣਾਉਣ ਦੀ, ਉਹ ਰਹਿ ਸਕੇ ਔਰ ਸ਼ਰਧਾ ਨਾਲ ਅਸੀਂ ਵਾਹਿਗੁਰੂ ਦਾ ਨਾਮ ਲੈ ਕੇ ਇਹਦੇ ਚੋਂ ਆਈਏ। ਔਰ ਮੈਂ ਉਮੀਦ ਕਰਦਾ ਕਿ ਸਾਡੇ ਜਿਹੜੇ ਉਸ ਦੇ ਦੁਕਾਨਦਾਰ ਨੇ, ਸਾਡੇ ਜਿਹੜੇ ਸਫਾਈ ਦੇ ਨੇ, ਸਾਡੇ ਸਿਕਿਉਰਿਟੀ ਵਾਲੇ, ਸਾਰੇ ਜਿਹੜੀ ਸੰਗਤ ਇਹਦੇ 'ਚ ਸਹਿਯੋਗ ਦੇਵੇਗੀ। ਮੈਂ ਨਿੱਜਰ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਦਾ, ਕਮਿਸ਼ਨਰ ਸਾਹਿਬ ਜਿਹੜੇ ਅੱਜ ਆਏ ਤੇ ਅਸੀਂ ਇਹ ਇੰਪਲੀਮੈਂਟ ਪਲਾਨ ਬਣਾਇਆ।
ਸਰ, ਜਿਹੜੇ ਰਸਤੇ ਖਰਾਬ ਹੋਏ ਨੇ, ਉਹ ਤੱਕ ਸੈੱਟ ਨਹੀਂ ਹੋਏ।
ਉਹ ਕਮਿਸ਼ਨਰ ਸਾਹਿਬ ਨੇ ਅੱਜ ਵਾਅਦਾ ਕੀਤਾ ਕਿ ਪਾਰਕਿੰਗ ਵਾਲੀ ਸੜਕ ਅਸੀਂ ਦੇਖੀ ਟੁੱਟੀ ਸੀ, ਪਰ ਇਹ ਲੰਗਰ ਹਾਲ ਵਾਲੀ ਸੜਕ ਵੀ ਆਪਾਂ ਪ੍ਰਾਇਓਰਿਟੀ ਤੇ ਹੈ, ਮਹੀਨੇ 2 ਮਹੀਨੇ ਚ ਕੁਝ।
ਵਿਸਾਖੀ ਤੱਕ ਕਰ ਦਿਓ।
ਜੀ ਸਰ।
ਚਲੋ, ਬੋਲੇ ਸੋ ਨਿਹਾਲ। ਇਹ ਵਿਸਾਖੀ ਤੱਕ ਕਮਿਸ਼ਨਰ ਸਾਹਿਬ ਨੇ ਕਹਿ ਦਿੱਤਾ ਵੀ ਜਿਹੜੀਆਂ ਸੜਕਾਂ Darbar Sahib ਆਉਂਦੀਆਂ, ਉਹ ਸੀਵਰੇਜ ਟੁੱਟੇ ਕਰਾ ਦਿਓ, ਜਿਹੜੀ ਅਪਰੋਚ ਰੋਡ ਕਰਾ ਦੇਣਗੇ। ਹੋਰ ਦੱਸੋ ਕੋਈ? ਔਰ ਡਾਕਟਰ ਨਿੱਜਰ ਤੇ ਹੈਗੇ ਹੀ ਨੇ ਇੱਥੇ।
ਜਿਹੜੇ ਹਰਿਮੰਦਰ ਸਾਹਿਬ ਦੇ ਰਸਤੇ ਆ, ਕਈ ਮੀਟ ਸ਼ਰਾਬ ਦੀਆਂ ਦੁਕਾਨਾਂ ਹੈਗੀਆਂ, ਪਹਿਲਾਂ ਵੀ ਕਈ ਵਾਰ ਐਸਜੀਪੀਸੀ ਵੱਲੋਂ ਵੀ ਮੁੱਦਾ ਚੁੱਕਿਆ ਗਿਆ ਕਿ ਇਹਨਾਂ ਨੂੰ ਬੰਦ ਕਰਵਾਇਆ ਜਾਵੇ।
ਉਹ ਰਿਵਿਊ ਕਰ ਲੈਂਦੇ ਆ, ਮੈਂ ਧਾਮੀ ਸਾਹਿਬ ਨਾਲ ਵੀ ਗੱਲ ਕਰ ਲੈਂਦਾ, ਮੇਰੇ ਵੱਡੇ ਭਰਾ ਨੇ। ਉਹਦੇ 'ਚ ਇੱਕ ਪਾਲਿਸੀ ਡਿਸੀਜਨ ਲੈਣਾ ਪਏਗਾ ਵੀ ਆਪਾਂ ਹਰਮੰਦਰ ਸਾਹਿਬ ਤੋਂ ਮੇਰਾ ਜੋ ਜਾਤੀ ਹੈ, ਮੈਂ ਧਾਮੀ ਸਾਹਿਬ ਜਾਂ ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਾਂਗਾ, I can't ਸੇ ਵੀ ਕੁਝ ਆਪਾਂ ਕੁਝ 100 ਮੀਟਰ ਦਾ ਆਪਾਂ ਵਕਫਾ ਰੱਖ ਲਈਏ, ਕਿਉਂਕਿ ਕੋਈ ਡੈਫੀਨੇਸ਼ਨ ਹੋਣੀ ਚਾਹੀਦੀ ਹੈ ਨਾ। ਹੁਣ ਸਾਰੇ ਅੰਮ੍ਰਿਤਸਰ 'ਚ ਤੇ ਨਹੀਂ ਬੰਦ ਕਰਾ ਸਕਦੇ, ਲੇਕਿਨ ਜਿਹੜਾ 200-300 ਮੀਟਰ ਜੋ ਹੈ, ਉਹ ਪੁਲਿਸ should implement. ਜਿਹੜਾ ਵੀ ਇੱਕ ਆਪਾਂ ਇਹਦੀ ਅਦਬ ਕਰਨਾ ਵੀ 200 ਮੀਟਰ ਕਿੰਨਾ ਜਾਂ 300 ਮੀਟਰ, ਉਹ 200 ਮੀਟਰ ਹੈ, 200 ਮੀਟਰ ਪੁਲਿਸ ਇੰਪਲੀਮੈਂਟ ਕਰੇ। ਮੈਂ ਨਾਲ ਹਾਂ ਤੁਹਾਡੇ। ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you.